ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, armaan dharamkot ਜੀ। ਤੇ ਅੱਜ ਆਪਾਂ ਆਪਣੀ ਮੋਟਰ ਤੇ ਆਏ ਆ ਬਈ। ਤੇ ਅਸੀਂ ਅਕਸਰ ਹੀ ਜਦੋਂ ਕਮੈਂਟਰੀ ਕਰਦੇ ਹਾਂ, ਕਹਿੰਦੇ ਹੁੰਦੇ ਵੀ ਰੁੱਖ ਬਚਾਓ ਹਨਾ, ਪਾਣੀ ਬਚਾਓ, ਧੀਆਂ ਬਚਾਓ, ਸਾਰਾ ਕੁਝ ਲਾਉਣੇ ਹੁੰਦੇ ਨਾਅਰੇ। ਤੇ ਕਹਿਣਾ ਵੀ ਫਰਜ਼ ਵੀ ਬਣਦਾ ਵੀਰੇ ਸਾਡਾ, ਪਰ ਅਸੀਂ ਕਿੰਨੇ ਕੁ ਵੀਰੇ ਉਹ ਚੀਜ਼ ਤੇ ਹਨਾ ਉਤਰੇ ਆ ਤੇ ਤੁਹਾਨੂੰ ਦਿਖਾਵਾਂਗੇ ਅੱਜ। ਮੈਂ ਆਪਦੀ ਗੱਲ ਕਰਦਾ ਵੈਸੇ। ਤੇ ਮੋਟਰ ਤੇ ਆ ਤੁਹਾਨੂੰ ਦਿਖਾਉਣੇ ਦਰਖਤ ਕਿੰਨੇ ਲੱਗੇ ਆ ਵੀਰੇ। ਤੇ ਆਹ ਤੂਤ ਦਾ ਦਰਖਤ ਲੱਗਾ ਬਈ, ਤੇ ਇਹ ਤੂਤ ਆ ਬਈ। ਤੇ ਨਾਲ ਤੁਹਾਨੂੰ ਦਿਖਾਉਣੇ ਆ ਇਹ ਸੁਹਾਂਜਣੇ ਦਾ ਬੂਟਾ ਬਈ ਨਾਲ ਲੱਗਾ ਜਿਹੜਾ ਸੁਹਾਂਜਣਾ ਦਾ। ਇਹਦਾ ਫਾਇਦਾ ਵੀ ਬਹੁਤ ਹੁੰਦਾ, ਡਾਕਟਰ ਕਹਿੰਦੇ ਵੀ ਇਹਦੇ ਚ ਆਇਰਨ ਬਹੁਤ ਹੁੰਦਾ ਵਾ, ਬੜਾ ਕੁਛ ਹੁੰਦਾ ਵਾ, ਵਿਟਾਮਿਨ ਹੁੰਦੇ ਹਨਾ। ਤੇ ਕੀ ਲਾਇਆ ਦੋ, ਇੱਕ ਆਹ ਛੋਟਾ ਜਿਹਾ ਵੀਰੇ ਜਿਹੜਾ ਹੁੰਦਾ ਵਾ ਸ਼ੋਅ ਵਾਸਤੇ ਹਨਾ, ਸ਼ੋਅ ਵੀ ਹੁੰਦੀ ਹੈ ਤੇ ਛਾਂ ਵੀ ਹੁੰਦੀ ਹੈ, ਠੀਕ ਹੈ ਜੀ। ਆਹ ਮੋਟਰ ਆ ਜੀ ਆਪਣੀ। ਤੇ ਇੱਕ ਆਹ ਲੱਗਾ ਬਈ ਦਰਖਤ। ਚਲੋ ਮੈਂ ਬਹੁਤ ਟਾਈਮ ਬਾਅਦ ਆਇਆ, ਟਾਈਮ ਨਹੀਂ ਲੱਗਦਾ ਨਾ, ਤੇ ਠੇਕੇ ਤੇ ਹੁੰਦੀ ਆਪਣੀ ਮੋਟਰ। ਇੱਕ ਇੱਥੇ ਲੱਗਾ ਇਹ ਦੂਜਾ ਬੂਟਾ ਆਪਣੇ ਫੁੱਲਾਂ ਵਾਲਾ ਬੂਟਾ ਕੋਈ। ਤੇ ਇੱਕ ਆਹ ਲੱਗਾ ਛੋਟਾ ਜਿਹਾ ਬੂਟਾ ਬਈ, ਇਹ ਵੀ ਹੋ ਜਾਊਗਾ ਵੈਸੇ ਤੁਰ ਪਿਆ ਹੁਣ। ਇਹ ਹੈਗਾ ਔਲੇ ਦਾ। ਤੇ ਜਿਹੜਾ ਹੁਣ ਲਾਇਆ ਬੂਟਾ ਬਈ, ਇਹ ਹੈਗਾ ਵਾ ਜੰਮੂ ਦਾ ਬਈ, ਇਹ ਹੁਣੇ ਲਾਇਆ ਜੀ, ਦਸ ਮਿੰਟ ਹੀ ਹੋਏ ਜੀ। ਤੇ ਆਹ ਹੈਗਾ ਅਮਰੂਦ। ਤੇ ਆਹ ਹੈਗੀ ਆਪਣੀ ਡੇਕ, ਧਰੇਕ ਵੀ ਕਹਿੰਦਾ ਕੋਈ ਹਨਾ, ਕੋਈ ਡੇਕ ਵੀ ਕਹਿੰਦਾ।